ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਆ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਆਪਣਾ ਨੰਬਰ ਹੈ 8427019817। ਸੋ ਅੱਜ ਦੀ ਵੀਡੀਓ ਵੱਡੀਆਂ HF 3 breed ਵਾਲਾ ਤੁਹਾਨੂੰ ਬਹਿੜਾ ਦਿਖਾਵਾਂਗੇ, ਸੇਲ ਆ। ਡਿਟੇਲ ਵੀਰ ਤੋਂ ਪੁੱਛਦੇ ਆਓ, ਅੱਗੇ ਕਰੀਏ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਨਾਮ ਐਡਰੈਸ ਦੱਸੋ ਵੀਰ ਆਪਣਾ।
ਨਾਮ ਵੀਰੇ ਗੱਗੀ, ਪਿੰਡ ਕੇਸਰ ਸਿੰਘ ਵਾਲਾ, ਜ਼ਿਲ੍ਹਾ ਬਠਿੰਡਾ, ਤਹਿਸੀਲ ਰਾਮਪੁਰਾ ਫੂਲ, ਭਾਈ ਤੋਂ 4 ਕਿਲੋਮੀਟਰ ਪਿੰਡ ਆ।
ਮੋਬਾਈਲ ਨੰਬਰ ਆਪਣਾ ਜੀ?
98141 66095।
98141 66095।
66095। 95।
ਅੱਜ ਦਿਖਾਵਾਂਗੇ ਤਿੰਨ ਵਹਿੜਾਂ ਵੱਡੀਆਂ ਫਾਰਮ ਵਾਲੀਆਂ ਫਿਰ ਹਨਾ?
ਹਾਂਜੀ, ਫਾਰਮ ਵਾਲੀਆਂ ਰਾਤ ਹੀ ਆਈਆਂ ਵੀਰੇ।
ਸਾਰੀਆਂ ਮੈਂ ਦੇਖਿਆ, ਫਿਰ ਵੱਡੀਆਂ ਵਹਿੜਾਂ ਹੀ ਲਿਆਉਂਦੇ ਆਪਾਂ।
ਹਾਂਜੀ।
ਮੋਬਾਈਲ ਨੰਬਰ ਆਪਣਾ?
98141 66095।
ਠੀਕ ਹੈ ਜੀ। ਪਹਿਲੇ ਨੰਬਰ ਤੇ ਵਹਿੜ ਦੇਖੀ ਇਹਨੇ, ਕਿਹੜਾ ਸੂਆ ਜੀ?
ਤੇ ਤੀਜਾ ਸੂਆ ਸੂ ਵੀਰੇ ਐਤਕੀ, 45 ਕਿਲੋ ਦੁੱਧ ਦਿੱਤਾ ਦੂਜੇ ਸੂਏ ਨੇ।
ਦੂਜੇ ਸੂਏ 45 ਕਿਲੋ ਦੁੱਧ ਦਿੱਤਾ, ਤੀਜੀ ਵਾਰ ਸੂਕ ਤੇ ਕੈ ਦਿਨ ਲੈ ਜੂਗੀ ਅਜੇ ਸੂਣ?
ਤੀਜੀ ਵਾਰ ਸੂਗੀ। ਇਹ 10 ਦਿਨ ਲੈ ਜੂਗੀ। ਵੱਡੀ ਬੂਟੀ ਬਹੁਤ ਹੈ।
10 ਦਿਨ ਸੂਣ ਚ ਬਾਕੀ, ਬਲ ਢਿੱਲਾ ਕਾਫੀ ਪੰਜਾ ਜੇ ਹਨਾ?
ਹਾਂਜੀ, ਵੱਡੀ ਬੂਟੀ ਬਹੁਤ ਹੈ।
ਠੀਕ ਹੈ। ਐਤਕੀ ਫਿਰ ਸੀਮਨ ਕਿਹੜਾ ਲੱਗਿਆ ਵੇ?
ਸੀਮਨ ਵੀਰੇ ਆਪਾਂ ਨੂੰ ਰਿਕਾਰਡ ਲਿਖਿਆ ਪਿਆ ਵਾ।
ਸਾਰਾ ਕਨਫਰਮ ਕਰਦਾ?
ਹਾਂ, ਸਾਰਾ ਮਿਲੂਗਾ, ਸਾਰੀ ਟੋਟਲ ਗੱਲ।
ਕਿਹੜੇ ਸੀਮਨ ਦੀ ਆਪ ਉਹ ਵੀ ਕਨਫਰਮ ਹੋ ਜੂ?
ਹਾਂ, ਸਾਰਾ ਮਿਲੂ।
ਠੀਕ ਹੈ। ਦਿਨ ਰਹਿ ਗਏ ਸਹੀ ਸੂਣ ਦੇ ਇਹਦੇ?
ਹਾਂ, 9-10 ਦਿਨ ਲੈ ਜੂਗੀ ਆਰਾਮ ਨਾਲ।
5 ਤਰੀਕ ਤੱਕ ਦਿਨ ਲਗਭਗ ਪੂਰੇ ਆ ਇਹਦੇ।
ਲੈ ਲੈ ਜੂਗੀ, ਲੈ।
ਤੇ ਐਤਕੀ ਫਿਰ ਕਿੰਨਾ ਦੁੱਧ ਮੰਨ ਕੇ ਚੱਲੇ ਬੰਦਾ?
50 ਕਿਲੋ ਨੂੰ ਮੂੰਹ ਮਾਰੂਗੀ ਵੀਰੇ।
ਬਾਕੀ ਜਾਇਜ਼ ਗੱਲ ਆ ਜਮਾ। ਤੋਰੀਂ ਬਾਹਰ ਨੂੰ ਇਹਨੂੰ। ਸੋ ਵੀਰੋ 50 ਕਿਲੋ ਹਕੀਕਤ ਨੀਅਰ ਅਬਾਊਟ ਦੁੱਧ ਪਾਉਣ ਵਾਲੀ ਬੈੜ ਤੁਹਾਨੂੰ ਦਿਖਾਉਣੇ ਪਏ ਆ। ਫਾਰਮ ਵਾਲੀ ਬੈੜ ਆ, ਕੋਈ ਵੀਰ ਛੋਟੀ ਮੰਨ ਕੇ ਤਾਂ ਆਵੇ ਨਾ। ਤੇ ਰੇਟ ਵੀਰੇ ਕੀ ਹੋਣਗੇ ਇਹਨਾਂ ਦੇ?
ਰੇਟ ਇਹਦਾ 1,30,000 ਰੁਪਏ ਜਰਸਨ।
1,30,000।
ਹਾਂਜੀ।
ਤੇ ਜੇ ਮੰਨ ਕੇ ਚੱਲ ਸਰਦੀ ਹੁੰਦੀ ਫਿਰ ਤਾਂ ਨਹੀਂ ਇੱਕ ਤੀਹ ਹੋਣਾ ਸੀ ਇਹਦਾ?
ਫਿਰ ਵੀਰੇ ਦੋ ਦੀ ਸੀਗੀ।
ਜਾਇਜ਼ ਗੱਲ ਆ ਜਮਾ। ਸੋ ਵੀਰੋ 50 ਕਿਲੋ ਵਾਲੀ ਬੈੜ ਗਰਮੀ ਦੇ ਮੌਸਮ ਦੇ ਵਿੱਚ, ਜਿਹੜੇ ਵੀਰ ਕਹਿੰਦੇ ਬਰੀਡ ਆਪਾਂ ਕੰਮ ਕਰਨਾ, ਪੈਸੇ ਘੱਟ ਲਾਉਣੇ ਆ, ਤਾਂ ਕੱਲਾ ਮੰਨ ਕੇ ਚੱਲੋ ਜੇਠ ਜਾਂ ਹਾੜ ਦੇ ਮਹੀਨੇ ਰੁੱਤਾਂ ਦੇ ਵਿੱਚ ਬੇਰੁੱਤੀ ਚੀਜ਼ ਦੇ ਵਿੱਚ ਪਸ਼ੂ ਬਰੀਡ ਲੈਤੀ ਜਾਂਦੀ ਹੁੰਦੀ ਆ।
ਮਹਿੰਗਾਈਆਂ ਕਰਕੇ ਥੋੜਾ ਜਿਹਾ ਫਾਰਮ ਚ ਕਰ ਲਿਆ।
ਠੀਕ ਹੈ। 1,30,000 ਰੁਪਿਆ, 50 ਕਿਲੋ ਦੁੱਧ, ਜੱਟ ਸੌਦਾ ਲਾ ਕੇ ਚੱਲਿਓ ਵੀ ਜਿਹੜਾ ਮੰਨ ਕੇ ਚੱਲੋ ਗਾਈਆਂ ਬਾਰੇ ਜਾਣਦਾ ਨਹੀਂ, ਨੌਲੇਜ ਕੰਮ ਸ਼ੁਰੂ ਰੱਖਣਾ।
ਤੇ
ਮੈਂ ਕਹਿੰਦਾ ਉਹ ਵੀ ਵੀਰੇ 40 ਕਿਲੋ ਦੁੱਧ ਇਹ ਤੋਂ ਚੋਲੂ ਹਨਾ?
ਚੋਲੂ ਚੋਲੂ, ਨਾਰਮਲ ਜੀ ਸੇਵਾ ਨਾਲ ਚੋਲੂ।
ਤੇ ਬਾਕੀ ਮੋਹਰੀ ਜੌਲ ਕਰਦੇ, ਤੁਰਨਾ ਨਹੀਂ ਆਉਂਦਾ ਇਹਨਾਂ ਨੂੰ ਮੋਹਰੀ ਨਾਲ।
ਹਾਂ, ਤੁਰਨਾ ਨਹੀਂ ਹੁੰਦਾ, ਰਾਤ ਹੀ ਆਈਆਂ ਨੇ।
ਠੀਕ ਹੈ। ਸੋ ਖੁੱਲੀਆਂ ਫਿਰਦੀਆਂ ਆਈਆਂ ਫਾਰਮ ਦੇ ਵਿੱਚੋਂ, ਤੇ ਆ ਫਿਰ ਸਾਰੇ ਟੈਗ ਟੂਗ ਪਏ ਹੋਏ ਫਿਰ ਫਾਰਮ ਵਾਲੇ।
ਸਾਰੇ ਟੋਟਲ ਪਏ।
ਸੋ ਲੇਵਾ ਦੇਖੋ ਨੇੜੇ ਤੋਂ ਆਪਾਂ ਦਿਖਾ ਦਈਏ, ਪੂਰਾ ਸਾਫ ਸੁਥਰਾ। ਕੋਈ ਇਹ ਨਹੀਂ ਗੱਲ ਵੀ ਰੇਟ ਵੀਡੀਓ ਦੇ ਵਿੱਚ ਹੈ ਨਹੀਂ ਗੇ ਵੀ 2 ਲੱਖ ਹੁੰਦਾ, 1.5 ਲੱਖ ਫਾਲਤੂ। ਤੇ ਕਈ ਵਾਰ ਵੀਡੀਓ ਦੇਖ ਕੇ ਫੋਨ ਲਾਉਂਦੇ ਆ ਵੀ ਅਸੀਂ ਰੇਟ ਹੀ ਕਨਫਰਮ ਕਰਨਾ, ਰੇਟ ਵਿੱਚ ਆ ਇਹਦੇ।
ਹਾਂਜੀ, ਨਾਲ ਦੀ ਨਾਲ ਰੇਟ।
ਜਾਇਜ਼ ਗੱਲ ਆ। ਤੇ ਥਣ ਚਾਹੇ ਹੱਥੀਂ ਚਵਾਈ ਕਰ ਲਈ ਕੋਈ ਤਾਂ, ਬਾਕੀ ਤਾਂ ਮਸ਼ੀਨੇ ਲਾਉਣੇ ਪੈਂਦੇ ਇਹਨਾਂ ਦੁੱਧ ਚੋਣ ਨੂੰ ਤਾਂ।
ਹੱਥੀਂ ਕਰ ਲਓ, ਮਸ਼ੀਨ ਨਾਲ ਕਰ ਲਓ, ਜਿੱਦਾਂ ਮਰਜ਼ੀ। ਹਾਂਜੀ, ਮਸ਼ੀਨ ਨਹੀਂ।
ਸੋ 1,30,000 ਤੇ ਵੀਰੇ ਮਾਣ ਤਾਣ ਵਿੱਚੋਂ ਹੋਊ ਮਾੜਾ ਮੋਟਾ?
ਮਾੜਾ ਮੋਟਾ ਮਾਣ ਤਾਣ ਹੋ ਜੂ।
ਬਾਹਲਾ ਫਾਇਦਾ ਕੋਈ ਨਹੀਂ ਹਨਾ?
ਹਾਂਜੀ।
ਸੋ ਬਾਕੀ ਰੇਟ ਵੀ ਬਿਲਕੁਲ ਜੈਨੂਅਨ, ਮੰਗਣ ਨੂੰ ਵੀਰ 1.70 ਵੀ ਮੰਗ ਸਕਦਾ ਜੀ, ਡੇਢ ਵੀ ਕਹਿ ਜਾਂਦਾ,
ਕੁਛ ਉਹਨਾਂ ਭਾਵੇਂ ਦੋ ਮੰਗੀ ਦਾ ਕੀ ਫਾਇਦਾ ਭਗਾਈ ਮਾਰੇ ਦਾ ਜੀ।
ਬਸ ਦਿਹਾੜੀ ਬਣਾਉਣੀ ਹੈ ਚਲੋਗਾ ਹਨਾ। ਅੱਗੇ ਦੇਖੀਏ ਨਾ ਬਾਈ ਜੀ 2 ਨੰਬਰ, ਇਹ ਸੂਈ ਹੋਈ ਹੈ?
ਹਾਂਜੀ, ਇਹ ਵੀ ਸੂਈ ਹੈ, ਕੱਲ ਸੂਈ।
ਇਹਦਾ ਬੱਚਾ
ਇਹਦਾ ਬੱਚਾ ਉੱਧਰ ਅੰਦਰ ਪਿਆ।
ਉਹ ਖੜਾ ਬੱਚਾ ਇਹਦਾ ਹਨਾ। ਦੂਜੀ ਵੀ ਸੂਈ ਵੀ ਹੈ ਹਨਾ?
ਹਾਂ, ਉਹ ਬੱਚੀ ਵੀ ਪਲੂਣ ਆ, ਉਹ ਵੀ ਸੂਈ। ਇਹ ਦੂਜਾ ਸੂਆ, ਕੰਨੇ ਗਾੜੇ ਦੰਦ ਖੜੇ।
ਇਹ ਹੁਣ ਕਿਹੜਾ ਸੂਆ ਸੂਈ ਹੈ?
ਦੂਜਾ ਸੂਆ, ਜੇਰ ਜੁਰ ਆਪਣੇ ਘਰੇ ਸੂਈ ਆ?
ਹਾਂ, ਓਕੇ ਹੈ ਵੀਰੇ। ਹਾਂ, ਆਪਣੇ ਘਰੇ ਵੀਡੀਓ ਹੈਗੀ ਆ।
ਠੀਕ ਹੈ। ਕਿੰਨਾ ਦੁੱਧ ਹੁਣ ਸਟਾਰਟਿੰਗ ਆ?
ਹੁਣ 20 ਕਿਲੋ ਬੋਲੀ ਸਟਾਰਟ ਸਟਾਰਟ
20 ਤੋਂ ਸਟਾਰਟ ਹੋਈ ਆ। ਕਿੰਨਾ ਕੁ ਟੱਚ ਕਰ ਜੂਗੀ?
ਦੇ 28 30 ਕਿਲੋ ਦੁੱਧ ਵੀ ਨੋਰਮਲ ਸੇਵਾ।
ਠੀਕ ਹੈ।
ਹਾਂਜੀ, ਹਜੇ ਤਾਂ ਬੋਲੇ ਜੀ ਆ।
ਚੋਣ ਚਵਾ ਦੀ ਓਕੇ ਆ?
Okay okay.
ਠੀਕ ਹੈ। ਤੇ ਇਹਦਾ ਭਾਅ ਕੀ ਰੱਖਿਆ ਆਪਾਂ?
ਇਹਦਾ ਮੁੱਲ 1 ਲੱਖ ਦਾ ਹੋ ਜੂ ਮਾਨ।
ਗੁੰਜਾਇਸ਼ ਹੋ ਜੂਗੀ? ਧੋਰੀ ਬਾਹਰ ਨੂੰ। ਸੋ ਦੂਜੇ ਨੰਬਰ ਜਿਹੜੀ ਵੈੜ ਦੇਖੀ ਨੇ, 1,10,000 ਰੁਪਿਆ। ਸੋ ਜਾਇਜ਼ ਗੱਲ ਆ, ਠੰਡੀ ਸੀਲ ਆ ਪੂਰੀ ਜਮਾ।
ਬਿਨਾਂ ਨਿਆਣੇ ਤੋਂ ਬਹਿ ਜਾ ਭਾਵੇਂ, ਕੋਈ ਚੱਕਰ ਨਹੀਂ।
1,10,000 ਕੀਮਤ, ਕੰਨੀ ਵਾਲੇ ਦੰਦ ਖੜਿਆ, ਦੂਜਾ ਸੂਆ, ਜੈਨੂਅਨ ਸੂਈ ਸਵਾਈ।
ਦੂਜਾ ਸੂਆ, ਕੰਨੇ ਵਾਲੇ ਦਾ।
ਸੋ ਵੀਡੀਓ ਦੇਖ ਕੇ ਰੇਟ ਮੇਰੇ ਮਨ ਨੂੰ ਵੀ ਵੀਰ ਦੇ ਸ਼ੂਟ ਕਰਦੇ ਪਏ ਆ। ਰੇਟ ਬਿਲਕੁਲ ਜੈਨੂਅਨ ਆ, ਵੇਚਣ ਵਾਲੀਆਂ ਗੱਲਾਂ ਹੈਗੀਆਂ। ਕੋਈ ਇਹ ਨਹੀਂ ਗੱਲ ਵੱਡੀਆਂ ਵੜਾ ਲੈ ਕੇ ਇਹਦਾ ਵੀਰ ਜੀ 2.5 ਮੰਗਦੇ, ਇਹਦਾ ਜੀ 3 ਮੰਗਦੇ ਆ। ਅੱਛਾ ਗ੍ਰਾਹਕ ਆਏਗਾ, ਐਵੇਂ ਉਹ ਗੱਲ, ਅੱਛਾ ਗ੍ਰਾਹਕ ਆਏਗਾ ਤਾਂ ਦੇਂਗੇ, ਹਨਾ?
ਕੀ ਫਾਇਦਾ ਫਿਰ ਸਹੀ ਬਾਤ।
ਉਹਦਾ ਮਤਲਬ ਕਹਿਣ ਦਾ ਇਹ ਹੁੰਦਾ ਵੀ ਕਮਲਾ ਬੰਦਾ ਆਊਗਾ ਤਾਂ ਅਸੀਂ ਉਹਨੂੰ ਦੇਵਾਂਗੇ, ਕਿਉਂਕਿ ਦੁਨੀਆ ਬਹੁਤ ਸਿਆਣੀ ਹੈ, ਕਮਲੇ ਨਹੀਂ ਲੱਭਦੇ। ਤੋਰੀ ਉਧਰੋਂ ਲੰਬੀ ਮਾੜੀ। ਹਰ ਇੱਕ ਬੰਦਾ 11ਵੀਂ 12ਵੀਂ ਕਰਕੇ ਨੈੱਟ ਫੇਰ ਚਲਾਉਣ ਲੱਗਿਆ। ਦੇਖੋ ਲੇਵਾ ਲੂਵਾ ਕਿਆ ਬਾਤ ਆ, ਸਾਫ ਸੁਥਰਾ। ਰੇਟ ਜੇ ਇਹਨਾਂ ਨੇ 1,10,000 ਦੇ ਵਿੱਚ, ਜਦੋਂ ਆਪਾਂ ਕਹਿੰਦੇ ਆ ਵੀ 28 30 ਕਿਲੋ ਤੇ ਘਰਾਂ 'ਚ ਜਾਣਾ ਤਾਂ ਲੱਖ ਤੋਂ ਬਾਹਰ ਜਾਣਾ ਪੈਂਦਾ ਹੈਗਾ ਪੈਂਦਾ।
ਹਾਂਜੀ,
ਜਿਵੇਂ ਕੈਨੇਡਾ ਜਾਣ ਦੀ ਖਾਤਰ 7 ਬੈਂਡ ਜ਼ਰੂਰੀ ਆ, ਤੇ 28 30 ਕਿਲੋ ਦੁੱਧ ਲੈਣ ਦੀ ਖਾਤਰ
ਹਾਈਟ ਵੇਟ ਬਹੁਤ ਆ, ਪਨੀਰ ਰੋਗ ਦੀ।
ਲੱਖ ਦਾ ਭਾਅ ਲਾਉਣਾ ਜ਼ਰੂਰੀ ਹੈ ਜਮਾ। ਥਣਾਂ ਥੁਣਾ ਵਾਲੇ ਪਾਸੇ ਓਕੇ ਆ?
ਓਕੇ ਓਕੇ ਵੀਰੇ।
ਅੱਗੇ ਬਾਈ ਜੀ 3 ਨੰਬਰ ਆ ਗਈ।
ਇਹ ਪਲੂਣ ਵੱਛੀ ਹੈ ਵੀਰੇ, ਰਾਤ ਹੀ ਇਹ ਸੂਈ।
ਇਹਦੇ ਮਗਰ ਬੱਚਾ ਕੀ ਹੈ?
ਇਹਦੇ ਮਗਰ ਹੀ ਬੱਚਾ, ਇਹਦਾ ਮਗਰ ਬੱਚਾ ਕੱਚਾ।
ਉਹ ਪਹਿਲੇ ਪਾਸੇ ਖੜਿਆ।
ਹਾਂਜੀ, ਦੰਦੋਂ ਚਾਰ ਦੰਦ ਰੀਜਨਲ।
ਤੇ ਦੰਦੋਂ ਕਿਵੇਂ ਆ ਇਹ? ਦੰਦੋਂ ਚਾਰ ਦੰਦ।
ਹਾਂਜੀ,
ਕਿੰਨਾ ਕੁ ਬੋਲਾ ਚੋਇਆ ਸਵੇਰੇ?
ਬੌਲੀ ਮੰਨ ਕੇ 20 ਕਿਲੋ ਸਟਾਰਟ, 10 ਕਿਲੋ ਰਾਤ ਕੱਢੀ, 10 ਕਿਲੋ ਸੁਬਾਹ ਕੱਢੀ।
ਠੀਕ ਹੈ, ਹੁਣ ਜਿੰਨੀ ਚੋਦੇ ਉਨੀ ਬਣੀ ਜਾਂਦੀ ਹੈ।
ਜਮਾ ਸਾਫ ਕੀਤੀ ਨਹੀਂ ਤੇ ਟਾਈਮ ਵੀ ਵੇਖੋ 11 ਵਜੇ ਹਲੇ।
ਅੱਛਾ, ਪਲੂਣ ਦਾ ਫਿਰ ਠੀਕ ਹੈ, ਲਗਭਗ ਹੁਣ ਬਾਈ ਜੇ 5-6 ਕਿਲੋ ਕੱਢ ਦੂਗੀ।
ਕੱਢ ਦੂ।
ਠੀਕ ਹੈ, ਇਹਦਾ ਭਾਅ ਕੀ ਰੱਖਿਆ?
1,42,000 ਦੀ ਜੈਸ ਨੂੰ।
1,42 ਦੀ।
ਹਾਂਜੀ,
ਇਹ ਫਿਰ ਇਹਨਾਂ ਨਾਲੋਂ ਰੇਟ ਵੱਧ ਕਿਉਂ ਜਾ ਵੜਿਆ ਇਹਦਾ?
ਇਹ ਪਲੂਣ ਵੱਛੀ ਹੈ ਜੀ ਦੰਦਾਂ ਦੀ।
ਦੰਦਾਂ 'ਚ ਹਨਾ, ਜਾਇਜ਼ ਗੱਲ ਆ, ਧੋਰੀ ਬਾਹਰ ਨੂੰ।
ਹਾਂਜੀ,
ਸੋ 1,42,000, ਕਿਉਂਕਿ ਪਲੂਣ ਇਹ ਦੰਦਾਂ ਦੀ ਵੈਲਿਊ ਪੈਂਦੀ ਹੈ ਇਹਨਾਂ ਦੀ ਜਮਾਂ।
ਰਿਕਾਰਡ ਇਹਦਾ ਵੀ ਮਿਲੂਗਾ ਆਪਾਂ ਨੂੰ।
ਤੇ ਮੂੰਹ ਮੱਥਾ ਚੰਗਾ ਸਾਫ ਸੁਥਰਾ। ਕਿੰਨਾ ਦੁੱਧ ਮੰਨ ਕੇ ਲਵੇ ਬੰਦਾ?
30 ਪਲੱਸ ਦੁੱਧ ਪਾ ਦੂਗੀ ਵੀਰੇ ਨਾਰਮਲ ਜੀ।
30 ਤੋਂ ਪਾਰ। ਸੋ ਦੇਖੋ ਸਾਰੀਆਂ ਵਹਿੜਾਂ ਫਿਰ ਚੰਗੇ ਫਿਰ ਫਾਰਮ 'ਚ ਆਈਆਂ ਵੇ ਕਿਤੇ।
ਫਾਰਮ ਚੋਂ ਆਈਆਂ ਵੀਰੇ, ਚਾਰ ਬੜਾ ਇਕੱਠੀਆਂ ਆਈਆਂ ਜਵਾਬ।
ਸੋ ਫਾਰਮ ਦੀਆਂ ਵਹਿੜਾਂ ਸਾਰੀਆਂ। ਸੋ ਲੇਵਾ ਵਗੈਰਾ ਦੇਖੋ, ਸੋਹਣਾ ਫਿਟਿੰਗ ਵਾਲਾ, ਚਗਾਠਾ ਚਗੂਠਾ ਬੱਚੀ ਦਾ ਬਹੁਤ।
ਇਹ 11 ਦਾ ਟਾਈਮ ਸਾਫ ਕੀਤੀ ਵੀ ਹੈ ਜੀ।
ਠੀਕ ਹੈ। ਸੋ ਥਣ ਦੇਖੋ ਨੇੜੇ ਤੋਂ, ਥੋੜ੍ਹਾ ਥੋੜ੍ਹਾ ਬਾਦੀ ਪਾਈ ਫਿਰਦੀ ਵਾਲੇ ਹਨਾ।
ਹਾਂ, ਵਾਦੀ ਆ ਜੀ, ਮਸ਼ੀਨੀ ਚਵਾਈ ਆ ਜੀ ਨਾ।
ਇਹਦਾ 1,42,000।
42।
ਤਿੰਨ ਵਹਿੜਾਂ ਦਿਖਾ ਦੀਆਂ ਤੇ ਬਾਕੀ ਮਾਲ ਆਪਣੇ ਕੋਲ ਕੱਚਾ ਵੀ ਖੜਾ ਹੋਰ ਹਨਾ।
ਹਾਂ, ਖੜੀਆਂ ਪੰਜ ਬੜਾ।
ਤੇ ਜੇ ਕੋਈ ਵੀਰ ਆਵੇ ਫਿਰ ਵਹਿੜਾ ਆਪਾਂ HF ਦੇ ਕੰਮ ਕਰਦੇ ਆ ਸਾਰਾ।
HF।
ਪਿੰਡ ਕੇਸਰ ਵਾਲਾ, ਜ਼ਿਲ੍ਹਾ ਬਠਿੰਡਾ ਪੈ ਗਿਆ। ਨੰਬਰ ਬੋਲ ਜੀ ਵੀਰ ਆਪਣਾ।
9814466095।
ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ ਧੰਨਵਾਦ।